ਦੋਸਤੋ, ਇੱਕ ਸ਼ਾਰਟ ਵੀਡੀਓ ਦੇ ਵਿੱਚ ਵੈੜ ਦਿਖਾ ਰਿਹਾ ਤੁਹਾਨੂੰ, ਪਿੰਡ ਬੁੱਗੇ ਪਹੁੰਚਣਾ ਤੁਸੀਂ, ਠੀਕ ਹੈ ਜੀ, ਵਿਜ਼ਿਟ ਕਰ ਲਿਓ, ਜ਼ਿਲ੍ਹਾ ਤਹਿਸੀਲ ਤਰਨਤਾਰਨ ਸਾਹਿਬ। ਕਰਨਵੀਰ ਦੇ ਕੋਲ ਅੱਜ ਚਾਰ ਵੈੜਾਂ ਵਿਕਾਊ ਆ, ਇੱਕ ਸੂਈ ਸਵਾਈ ਵੈੜ ਤੁਹਾਨੂੰ ਦਿਖਾ ਰਿਹਾ, HF breed ਦੇ ਵਿੱਚ ਆ, ਫੁੱਲ ਵੱਡੀ ਹਾਈਟ ਲੈਂਥ ਵਾਲੀ, ਫਾਰਮ ਵਾਲੀ ਕਹਿ ਲਓ ਚਾਹੇ ਸ਼ੈੱਡ ਵਾਲੀ ਕਹਿ ਲਓ, ਵੱਡੀ ਵੈੜ ਆ। ਕਰਨ, ਸੂਆ ਦੂਜਾ ਕਿ ਤੀਜਾ?
ਤੀਜਾ ਸੂਆ ਵੀਰ ਜੀ, ਤੀਜਾ।
ਅੱਜ ਕਿੰਨੇ ਦਿਨਾਂ ਦੇ ਵਿੱਚ ਆ?
ਇਹ ਅੱਜ ਵੀਰ ਜੀ 6-7 ਦਿਨ ਹੋ ਗਈ ਜੀ ਸੂਈ।
6-7 ਦਿਨ, ਮਗਰ ਵੱਛੀ ਆ?
ਮਗਰ ਵੱਛੀ ਵੀਰ ਜੀ।
ਕਿੰਨਾ ਦੁੱਧ ਹੁਣ ਕਰ ਗਈ?
ਹੁਣ ਵੀਰ ਜੀ 22-23 ਕਿਲੋ ਦੁੱਧ ਰੈਡੀ ਆ।
ਲਓ ਵੀ, ਰੈਡੀ ਦੁੱਧ ਜਿਹੜਾ 22-23 ਕਿਲੋ ਆ।
ਹਾਂਜੀ।
ਬਾਕੀ ਦੁੱਧ ਕਰਮ ਵਾਲੀ ਹੋਰ ਵੀ ਚੰਗਾ ਚਵਾ ਜੂਗੀ, ਥੋੜਾ ਜਿਹਾ ਸੀਜ਼ਨ ਮੌਸਮ ਜਾਂ ਮੌਸਮ ਦੇ ਵਿੱਚ ਫਰਕ ਪੈਣ ਦੇ ਡਿਪੈਂਡ ਹੀ ਆ, ਠੀਕ ਹੈ ਜੀ। ਠੰਡਾ ਮੌਸਮ ਹੋ ਗਿਆ ਤੇ ਕਰਮ ਵਾਲੀ ਹੋਰ ਵੀ ਲਾਊਗੀ ਟਾਪ 25 ਲੀਟਰ ਤੋਂ ਬਾਹਰ ਇਹਨੂੰ ਦੁੱਧ ਆਂਦਾ ਕੁਛ ਨਹੀਂਗਾ। ਵੱਡੀ ਵੈੜ ਆ, ਬਿਲਕੁਲ ਸਟੇਟ ਪਟਾ ਤੇ ਕੱਦ ਕਾਠ ਵੱਡਾ ਫੁੱਲ, ਠੀਕ ਆ ਜੀ। ਸੋ ਚਵਾਈ ਇੱਕ ਨੰਬਰ ਆ, ਬਾਕੀ ਕੋਈ ਵੀ ਸੱਜਣ ਚੋ ਕੇ ਤਸੱਲੀ ਕਰ ਲੇ। ਫੁੱਲ ਵੀਡੀਓ ਦੇ ਵਿੱਚ ਆਪਾਂ ਚਵਾਈ ਵੀ ਕਰਕੇ ਦਿਖਾਈਏ। ਤੇ ਕਰਨੇ ਦਾ ਮੁੱਲ ਕੀ ਕੀਤਾ ਬਈ?
ਮੁੱਲ ਵੀਰ ਜੀ ਬਿਲਕੁਲ ਜਾਇਜ਼, ਕੋਈ 90 95 ਨਹੀਂ, 80,000 ਚੋਂ ਛੋਟ ਕਰ ਦਾਂਗੇ ਬੈਠ।
80,000 ਦੇ ਵਿੱਚੋਂ?
ਹਾਂਜੀ।
ਲਓ ਵੀ ਚੱਕੋ, 80,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ। ਠੀਕ ਹੈ ਬਾਈ।